ਔਰ ਇਹ ਕਬਜ਼ਾ ਕਰਨ ਦੇ ਵਿੱਚ ਆਏ ਸੀ ਵੀ ਇਸ ਧਰਮ ਨੂੰ ਤੁਸੀਂ ਡੇਰੇ ਨੂੰ ਵੇਚ ਦਿਓ। ਪੜਪੋਤਾ ਉੱਠ ਕੇ ਕਹਿ ਰਿਹਾ ਵੀ ਇਸ ਨੂੰ ਜਾਂ ਤਾਂ ਵੇਚੋ ਜਾਂ ਤਾਂ ਫਿਰ ਸਾਨੂੰ ਇਹਦੇ ਚੋਂ ਹਿੱਸਾ ਦਿਓ ਜਾਂ ਇਹਨੂੰ ਕੁਛ ਕਰੋ। ਹੁਣ ਦੱਸੋ ਵੀ ਇਹ ਧਰਮ ਇਸ ਨੂੰ ਅਸੀਂ ਵੇਚ ਸਕਦੇ ਹਾਂ ਸਥਾਨ? ਅਸੀਂ ਇਹ ਬੇਨਤੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਸ ਬਸ ਇਹ ਨਹੀਂ ਕਿ ਬੇਨਤੀ ਕਰ ਰਹੇ ਹਾਂ। ਜੇ ਕੋਈ ਸਾਡੇ 'ਚ ਕਿਵੇਂ ਸਾਡੇ ਤੇ ਵੀ ਧਾਰਾ ਲੱਗਣੀ ਚਾਹੀਦੀ ਆ। ਬਾਕੀ ਸਾਡੀ ਮਹੱਲੇ ਦੇ ਵਿੱਚੋਂ ਉਰੋਂ ਤੋਂ ਵੀ ਇਨਕੁਆਰੀ ਕੀਤੀ ਜਾਵੇ, ਉਸ ਵਿਸ਼ਵਕਰਮਾ ਚੌਂਕ ਤੋਂ ਵੀ ਇਨਕੁਆਰੀ ਕੀਤੀ ਜਾਵੇ। ਬਸ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾਗਾ, ਧਰਮ ਦੀ ਜੜ ਹਰੀ ਹੋਣੀ ਚਾਹੀਦੀ ਤੇ ਸੱਚ ਦੀ ਜਿੱਤ ਹੋਣੀ ਚਾਹੀਦੀ ਹੈ ਬਸ।
ਲੁਧਿਆਣੇ 'ਚ ਦਿਖਿਆ ਗੁੰਡਾਗਰਦੀ ਦਾ ਨੰਗਾ ਨਾਚ, ਮੰਦਿਰ ਦੇ ਸੇਵਾਦਾਰ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੀਤਾ ਗਿਆ ਹਮਲਾ। ਤੁਸੀਂ ਵੀ ਦੇਖੋ ਵੀਡੀਓ। ਲੁਧਿਆਣੇ ਦੇ Dashmesh Nagar 'ਚ ਇੱਕ ਮੰਦਿਰ ਦੇ ਸੇਵਾਦਾਰ ਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਮੰਦਿਰ ਦੇ ਸੇਵਾਦਾਰ ਸਮੇਤ ਉਸ ਦੀ ਬੇਟੀ ਜ਼ਖਮੀ ਹੋਈ ਹੈ। ਉਧਰ ਇਸ ਦੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਫਿਲਹਾਲ ਮੰਦਿਰ ਕਮੇਟੀ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਵੀ ਕਰ ਦਿੱਤੀ ਹੈ ਤੇ ਪੁਲਿਸ ਨੇ ਕਾਰਵਾਈ ਕਰਨ ਦੀ ਗੱਲ ਵੀ ਕਹੀ ਹੈ। ਤੁਸੀਂ ਆਪ ਸੁਣੋ ਕੀ ਕਿਹਾ ਮੰਦਿਰ ਦੇ ਸੇਵਾਦਾਰ ਨੇ।
ਡੇਰਾ ਸਾਧੂ ਆਸ਼ਰਮ, Dashmesh Nagar, ਗਲੀ ਨੰਬਰ ਸੋਲਾਂ। ਠੀਕ ਹੈ ਜੀ। ਰਾਤ ਨੂੰ ਉਰੇ ਆ ਕੇ ਬੇਅਦਬੀ ਕਰੀ ਗਈ ਆ। ਡੇਰੇ ਦੇ ਵਿੱਚ ਸ਼ਰਾਬ ਉਹਨਾਂ ਨੇ ਪੀਤੀ ਦੀ ਸੀ, ਨਸ਼ਾ ਕੋਈ ਬਹੁਤ ਤਕੜਾ ਕੀਤਾ ਦਾ ਸੀਗਾ ਤੇ ਤੇਜ਼ਧਾਰ ਹਥਿਆਰ ਲੈ ਕੇ ਔਰ ਇਹ ਮੰਦਿਰ ਦੀ ਪ੍ਰੇ- ਆਪਣੇ ਪ੍ਰਤਿਸ਼ਠਾ ਨੂੰ ਭੰਗ ਕੀਤੀ ਉਹਨਾਂ ਨੇ। ਜੁੱਤੀਆਂ ਸਣੇ, ਬੂਟ ਸਣੇ ਲੈ ਕੇ ਜੋ ਅੰਦਰ ਆਏ। ਇਹ ਤਾਂ ਕੋਈ ਭਗਵਾਨ ਦੀ ਕਿਰਪਾ ਹੋ ਗਈ, ਮੁਹੱਲੇ ਵਾਲਿਆਂ ਨੇ ਉਹ ਸੇਵਾਦਾਰਾਂ ਨੂੰ ਧੱਕਾ ਮਾਰ ਕੇ ਬਾਹਰ ਕੱਢਿਆ ਤਾਂ ਸਾਡੀ ਕੋਈ ਜਾਨ ਬਚ ਗਈ। ਪਤਾ ਨਹੀਂ ਉਹਨਾਂ ਨੇ ਕੀ ਗੁਜ਼ਰ ਕਰਨਾ ਸੀ ਰਾਤ ਵਿੱਚ।
ਕਿੰਨੇ ਵਜੇ ਦੀ ਘਟਨਾ ਸੀ?
ਇਹ ਰਾਤ ਰਾਤ ਗਿਆਰਾਂ ਵਜੇ ਦੀ ਘਟਨਾ ਹੈ। ਸ਼੍ਰੀ ਸੋਹਨ ਹਰਦਾਸ।
ਤੇ ਕੀ ਮਾਮਲਾ ਹੋਇਆ ਸੀਗਾ, ਕੀ ਗੱਲ?
ਇਹ ਰਾਤ ਕੋਈ ਸ਼ਰਾਰਤੀ ਅਨਸਰ ਆ ਕੇ ਉਰੇ ਇਸ ਪ੍ਰਤਿਸ਼ਠਾ ਨੂੰ ਭੰਗ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ ਤੇ ਕੁਝ ਸੇਵਾਦਾਰਾਂ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਭੇਜ ਦਿੱਤੇ ਆ ਤੇ ਉੱਥੇ ਜਾ ਕੇ ਵੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਉਹਨਾਂ ਤੇ ਹਮਲਾ ਕਰਤੇ ਆ।
ਕਿਹੜੀ ਜਗ੍ਹਾ ਦੀ ਘਟਨਾ?
ਇਹ ਉਰੋਂ ਦੀ ਉਰੋਂ ਤੋਂ ਚਾਲੂ ਹੋਇਆ ਜੀ। ਹਾਂਜੀ, Dashmesh Nagar, ਡੇਰਾ ਸਾਧੂ ਆਸ਼ਰਮ, ਸੋਲਾਂ ਨੰਬਰ ਗਲੀ। ਆਪਣੇ ਗੱਡੀ ਦੇ ਵਿੱਚ ਆਏ ਸੀ, ਸਾਨੂੰ ਤਾਂ ਉਹਨਾਂ ਨੇ ਖਿੱਚ ਕੇ ਅੰਦਰ ਲੈ ਗਏ, ਸਾਨੂੰ ਤਾਂ ਬਾਹਰ ਨਹੀਂ ਨਿਕਲਣ ਦਿੱਤਾ। ਘੱਟੋ ਘੱਟ ਪੰਦਰਾਂ ਵੀਹ ਜਾਣੇ ਹੋਣਗੇ ਮੇਰੇ ਹਿਸਾਬ।
ਫੇਟ ਲੱਗੀ?
ਹਾਂਜੀ।
ਕੀ ਸੱਟ ਫੇਟ?
ਸੱਟ ਫੇਟ ਉਹ ਸੇਵਾਦਾਰ ਦੇ ਵਿਚਾਰੇ ਦੇ ਉੱਥੇ ਜਾ ਕੇ ਪਤਾ ਨਹੀਂ ਉਰੇ ਉਂਗਲ ਵੱਡੇ ਜੋ ਉੱਥੇ ਵੱਡੇ, ਉਹ ਰੱਬ ਜਾਣਦਾ ਗਾ। ਹੁਣ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਆ ਜੀ। ਔਰ ਇਹ ਕਬਜ਼ਾ ਕਰਨ ਦੇ ਵਿੱਚ ਆਏ ਸੀ ਵੀ ਇਸ ਧਰਮ ਨੂੰ ਤੁਸੀਂ ਡੇਰੇ ਨੂੰ ਵੇਚ ਦਿਓ, ਇਹ ਵੇਚੋ ਇਹਨੂੰ।
ਹੂੰ
ਕੌਣ ਬੰਦੇ ਨੇ?
ਉਹ ਔਰ ਆਪਣੇ ਸੰਤਾਂ ਦਾ ਜਿਹੜੇ ਇਹ ਗੁਰ ਪ੍ਰਣਾਲੀ ਸਾਡੀ ਗ- ਆਪਣੇ ਗੱਦੀ ਚੱਲੀ ਆ ਰਹੀ ਆ ਪਰਦਾਦਾ ਗੁਰੂ ਜੀ ਦੇ ਸਮੇਂ ਤੋਂ। ਦਾਦਾ ਗੁਰੂ ਜੀ ਸੀ ਆਪਣੇ ਮਹੰਤ ਚੂੜਗਿਰੀ ਜੀ, ਠੀਕ ਹੈ ਜੀ। ਫਿਰ ਮਹੰਤ ਜੀਤਗਿਰੀ ਜੀ ਮਹਾਰਾਜ ਦੋ ਹਜ਼ਾਰ ਛੇ ਦੇ ਵਿੱਚ ਚੋਲਾ ਛੱਡ ਗਏ। ਫਿਰ ਮਹੰਤ ਦਲੀਪਗਿਰੀ ਗੁਰੂ ਮਹਾਰਾਜ ਆਪਣੇ ਪਿਤਾ ਗੁਰੂ ਸੀਗੇ, ਫਿਰ ਉਹ ਚੋਲਾ ਛੱਡ ਗਏ। ਫਿਰ ਉਹਦੇ ਬਾਅਦ ਸਾਨੂੰ ਗੱਦੀ ਦੇਣ ਲੱਗੇ ਸੀ ਮਹੰਤ ਕਾਕਾ ਗਿਰੀ ਜੀ ਨੂੰ, ਕਿਹਾ ਵੀ ਸਾਡੇ ਤਾਇਆ ਗੁਰੂ ਜੀ ਤੋਂ ਬੈਠੇ ਨੇ, ਇਹ ਸ਼ੋ- ਆਪਣੇ ਸੁਸ਼ੋਭਿਤ ਲੱਗਦੇ ਨੇ, ਅੱਛੀ ਤਰ੍ਹਾਂ ਲੱਗਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਇਹ ਗੁਰ ਪ੍ਰਣਾਲੀ ਚੱਲੀ ਆ ਰਹੀ ਹੈ। ਉਹਨਾਂ ਨੇ ਸਾਨੂੰ ਗੱਦੀ ਦੇਤੀ। ਉਹ ਹੁਣ ਉਹਨਾਂ ਦਾ ਪੜਪੋਤਾ ਉੱਠ ਕੇ ਕਹਿ ਰਿਹਾ ਵੀ ਇਸ ਨੂੰ ਜਾਂ ਤਾਂ ਵੇਚੋ ਜਾਂ ਤਾਂ ਫਿਰ ਸਾਨੂੰ ਇਹਦੇ ਚੋਂ ਹਿੱਸਾ ਦਿਓ ਜਾਂ ਇਹਨੂੰ ਕੁਛ ਕਰੋ। ਹੁਣ ਦੱਸੋ ਵੀ ਇਹ ਧਰਮ ਇਸ ਨੂੰ ਅਸੀਂ ਵੇਚ ਸਕਦੇ ਹਾਂ ਸਥਾਨ? ਹਾਂ, ਉਹਨਾਂ ਕੋਲ ਹਥਿਆਰ ਸੀਗਾ। ਮੇਰਾ ਬੇਟਾ ਗਾ ਸੁੰਦਰ, ਆ ਬੇਟੀ ਆ ਟੋਕਾ ਜੀ ਉਹਨਾਂ ਕੋਲੇ, ਇਹਨਾਂ ਨੇ ਦੇਖਿਆਗਾ ਬਹੁਤ ਵੱਡਾ, ਕਹਿੰਦੇ ਕਿ ਉਹਨਾਂ ਕੋਲੇ ਤੇਜ਼ਧਾਰ ਹਥਿਆਰ ਸੀਗਾ। ਹਾਂਜੀ।
ਡੰਡੇ ਵੀ ਸੀ।
ਆਪਣੇ ਇੱਕ ਤਾਂ ਉਹ ਹੋਇਆਗਾ ਸੇਵਾਦਾਰ ਰਾਹੁਲ ਬਾਬਾ ਤੇ ਆ ਇੱਕ ਆ ਮੇਰੀ ਬੇਟੀ ਆ, ਦੇਖੋ।
ਹੂੰ।
ਅੱਛਾ, ਹੁਣ ਅਹ, ਡਰ ਦਾ ਮਾਹੌਲ ਆ, ਕਿਸ ਤਰ੍ਹਾਂ ਦਾ ਮਾਹੌਲ ਆ ਮੰਦਿਰ?
ਬਾ- ਬਾਕੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਫਿਰ ਉੱਥੇ ਆਪਣੇ ਦਹਿਸ਼ਤ ਫੈਲਾਈ।
ਦਹਿਸ਼ਤ ਫੈਲਾਈ ਛੱਡਣਾ ਨਹੀਂ ਹੈ।
ਹਾਂ, ਉੱਥੇ ਦਹਿਸ਼ਤ ਫੈਲਾਈ ਉਹਨਾਂ ਨੇ। ਉਹਨਾਂ ਨੇ ਉੱਥੋਂ ਦੇ ਵੀ ਦਰਵਾਜ਼ੇ ਤੋੜੇ ਨੇ। ਉੱਥੇ ਮੇਰੇ ਭਰਾ ਦੇ ਤੇਜ਼ਧਾਰ ਹਥਿਆਰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕਰੀ ਆ।
ਸਾਡੀ ਨੂੰਹ ਰਾਣੀ ਪ੍ਰੈਗਨੈਂਟ ਆ।
ਸਾਡੀ ਨੂੰਹ ਰਾਣੀ ਆ ਜਿਹੜੀ ਉੱਥੇ ਪ੍ਰੈਗਨੈਂਟ ਹੈਗੀ ਆ, ਮੇਰਾ ਭਰਾ ਡਿਪਰੈਸ਼ਨ ਦੇ ਵਿੱਚ ਹੈਗਾਗਾ ਤੇ ਮੇਰੀ ਮਾਂ ਸੱਠ ਸੱਤਰ ਸਾਲ ਦੀ ਆ। ਉਹਨਾਂ ਨੂੰ ਕਹਿੰਦੇ ਤੇਰੇ ਕੱਪੜੇ ਫਾੜਾਂਗੇ। ਨਹੀਂ ਜੀ, ਪੁਲਿਸ ਨੂੰ ਅਸੀਂ ਬੇਨਤੀ ਕੀਤੀ ਆ, ਹਜੇ ਕਾਰਵਾਈ ਕੋਈ ਨਹੀਂ ਹੋਈ ਕਿਉਂਕਿ ਹਾਂਜੀ ਹਾਂਜੀ ਰਾਤ ਬਾਰਾਂ ਵਜੇ ਅਸੀਂ ਗਏ ਸੀ।
ਕੰਪਲੇਂਟ ਦਿੱਤੀ ਵੀ?
ਅਸੀਂ ਇਹ ਬੇਨਤੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਸ ਬਸ ਇਹ ਨਹੀਂ ਕਿ ਬੇਨਤੀ ਕਰ ਰਹੇ ਹਾਂ, ਜੇ ਕੋਈ ਸਾਡੇ ਚ ਕਿਵੇਂ ਸਾਡੇ ਤੇ ਵੀ ਧਾਰਾ ਲੱਗਣੀ ਚਾਹੀਦੀ ਆ। ਬਾਕੀ ਸਾਡੀ ਮਹੱਲੇ ਦੇ ਵਿੱਚੋਂ ਉਰੋਂ ਤੋਂ ਵੀ ਇਨਕੁਆਰੀ ਕੀਤੀ ਜਾਵੇ, ਉਸ ਵਿਸ਼ਵਕਰਮਾ ਚੌਂਕ ਤੋਂ ਵੀ ਇਨਕੁਆਰੀ ਕੀਤੀ ਜਾਵੇ। ਬਸ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾਗਾ। ਧਰਮ ਦੀ ਜੜ ਹਰੀ ਹੋਣੀ ਚਾਹੀਦੀ ਤੇ ਸੱਚ ਦੀ ਜਿੱਤ ਹੋਣੀ ਚਾਹੀਦੀ ਹੈ ਬਸ।
ਬਾਕੀ ਹੋਰ ਇਦਾਂ ਦੀ ਅਪਡੇਟਸ ਲਈ ਜੁੜੇ ਰਹੋ Khabari Lal TV ਦੇ ਨਾਲ। ਧੰਨਵਾਦ।